Satnam ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਭੋਰੇ ਵਿੱਚ ਲੁਕ ਕੇ ਬੈਠਣਾ ਅਤੇ ਮਾਤਾ ਨਾਨਕੀ ਜੀ ਨੇ ਸਮਝਾਉਣਾ। ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਜਦ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਬਚਨ ਗੁਰੂ ਬਾਬਾ ਬਕਾਲੇ ਦਾ ਅਨੁਭਵੀ ਪ੍ਰਕਾਸ਼ ਹੋਇਆ ਤਾਂ ਆਪ ਜੀ ਭੋਰੇ ਵਿੱਚ ਲੁਕ ਕੇ ਨਿਰੰਜਨੀ ਜੋਤ ਆਪਣੇ ਸਰੂਪ ਨਾਲ ਲਿਵ ਲਾ ਕੇ ਬੈਠ ਗਏ। ਇਸ ਤਰ੍ਹਾਂ ਜਦ ਪੰਦਰਾਂ ਦਿਨ ਬੀਤ ਗਏ ਤਾਂ ਆਪ ਜੀ ਦੇ ਮਸਤਕ ਉੱਤੇ ਪ੍ਰਕਾਸ਼ ਦੀਆਂ ਕਿਰਨਾਂ ਫੈਲ ਗਈਆਂ। ਇਸ ਨਾਲ ਸ੍ਰੀ ਮਾਤਾ ਨਾਨਕੀ ਜੀ ਨੇ ਸਮਝ ਲਿਆ ਕਿ ਇਹਨਾਂ ਵਿੱਚ ਗੁਰਿਆਈ ਦੀ ਜੋਤ ਪ੍ਰਵੇਸ਼ ਕਰ ਗਈ ਹੈ। ਪੰਦਰਾਂ ਦਿਨ ਉਪਰੰਤ ਜਦ ਆਪ ਜੀ ਦੀ ਸਮਾਧੀ ਖੁੱਲ੍ਹੀ ਤਾਂ ਮਾਤਾ ਜੀ ਨੇ ਕਿਹਾ, ਆਪ ਸੰਗਤਾਂ ਵਿੱਚ ਪ੍ਰਗਟ ਹੋਵੋ ਅਤੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੋ। ਗੁਰੂ ਜੀ ਨੇ ਮਾਤਾ ਜੀ ਨੂੰ ਕੋਈ ਉੱਤਰ ਨਾ ਦਿੱਤਾ ਅਤੇ ਆਪਣੇ ਸਰੂਪ ਦੇ ਧਿਆਨ ਵਿੱਚ ਹੀ ਲੱਗੇ ਰਹੇ। ਇੱਧਰ ਧੀਰ ਮੱਲ ਨੇ ਸਾਰੇ ਦੇਸਾਂ ਵਿੱਚ ਸੰਗਤਾਂ ਨੂੰ ਹੁਕਮਨਾਮੇ ਭੇਜ ਦਿੱਤੇ ਕਿ ਅਸੀਂ ਗੁਰਗੱਦੀ ਉੱਤੇ ਅਸਥਿਤ ਹੋ ਗਏ ਹਾਂ, ਦਰਸ਼ਨ ਕਰਨ ਵਾਸਤੇ ਸਾਡੇ ਪਾਸ ਬਕਾਲੇ ਪਿੰਡ ਆਣ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰੋ। ਹੁਕਮਨਾਮੇ ਪੜ੍ਹ ਕੇ ਜਦ ਸੰਗਤਾਂ ਨੌਵੇਂ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਬਕਾਲੇ ਪਿੰਡ ਆਈਆਂ ਤਾਂ ਉਹਨਾਂ ਨੇ ਬਾਈ ਗੁਰੂ ਗੱਦੀਆਂ ਲਾ ਕੇ ਬੈਠੇ ਵੇਖੇ। ਸਾਰੇ ਹੀ ਦੂਸਰਿਆਂ ਦੀ ਨਿੰਦਿਆ ਅਤੇ ਆਪੋ ਆਪਣੀ ਵਡਿਆਈ ਦਾ ਪ੍ਰਚਾਰ ਕਰ ਰਹੇ ਸਨ। ਸੰਗਤਾਂ ਇਹ ਪਰਪੰਚ ਰਚਨਾ ਵੇਖ ਕੇ ਬੜੀਆਂ ਪਰੇਸ਼ਾਨ ਹੋਣ ਲੱਗੀਆਂ ਅਤੇ ਨਿਰਾਸ਼ਤਾ ਨਾਲ ਘਰਾਂ ਨੂੰ ਵਾਪਸ ਮੁੜ ਜਾਂਦੀਆਂ। ਮਾਤਾ ਨਾਨਕੀ ਜੀ ਨੇ ਵਿਚਾਰਿਆ ਕਿ ਸ੍ਰੀ ਤੇਗ ਬਹਾਦਰ ਜੀ ਤਾਂ ਆਪਣੇ ਆਪ ਨੂੰ ਗੁਰੂ ਪ੍ਰਗਟ ਨਹੀਂ ਕਰਨਾ ਚਾਹੁੰਦੇ, ਇਸ ਵਾਸਤੇ ਮੈਨੂੰ ਆਪ ਹੀ ਉਦਮ ਕਰਨਾ ਚਾਹੀਦਾ ਹੈ ਜਿਸ ਨਾਲ ਇਹ ਪ੍ਰਗਟ ਹੋ ਜਾਣ, ਕਿਉਂਕਿ ਸੁੱਖ ਦੀ ਪ੍ਰਾਪਤੀ ਉਦਮ ਕਰਨ ਨਾਲ ਹੀ ਹੁੰਦੀ ਹੈ। ਇਹ ਸੋਚ-ਸੋਚ ਕੇ ਮਾਤਾ ਜੀ ਨੇ ਆਪਣੇ ਇੱਕ ਪਰਮ ਸਿੱਖ ਭਾਈ ਗੜੀਆ ਜੀ ਨੂੰ ਚਿੱਠੀ ਲਿਖਵਾ ਕੇ ਇੱਕ ਸਿੱਖ ਹੱਥ ਗੋਇੰਦਵਾਲ ਭੇਜੀ ਕਿ ਆਪ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਆ ਕੇ ਸਮਝਾਓ ਕਿ ਪ੍ਰਗਟ ਹੋ ਕੇ ਸਿੱਖ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰਨ। ਭਾਈ ਗੜੀਆ ਨੇ ਇਹ ਚਿੱਠੀ ਭੱਲੇ ਸਾਹਿਬਜ਼ਾਦੇ ਦਵਾਰਕਾ ਦਾਸ ਨੂੰ ਦਿੱਤੀ। ਮਾਤਾ ਜੀ ਨੇ ਚਿੱਠੀ ਵਿੱਚ ਲਿਖਵਾਇਆ ਸੀ ਕਿ ਤੁਸੀਂ ਇਸ ਵੇਲੇ ਗੁਰੂ ਅਮਰਦਾਸ ਜੀ ਦੀ ਬੰਸ ਦੇ ਮੁਖੀ ਮਾਨਨੀਏ ਅਤੇ ਪਰਉਪਕਾਰੀ ਹੋ। ਤੁਹਾਡਾ ਬਚਨ ਕੋਈ ਨਹੀਂ ਮੋੜਦਾ। ਇਸ ਸਮੇਂ ਸੋਢੀ ਬੰਸ ਵਿੱਚ ਬੜਾ ਰੌਲਾ ਪਿਆ ਹੋਇਆ ਹੈ। ਇਸ ਰੌਲੇ ਨੂੰ ਨਿਬੇੜਨ ਵਾਸਤੇ ਆਪ ਇੱਕ ਵਾਰ ਬਕਾਲੇ ਆਣ ਕੇ ਦਰਸ਼ਨ ਦਿਓ। ਸੰਗਤ ਵਿੱਚ ਵੀ ਬੜੀ ਬੇਚੈਨੀ ਫੈਲੀ ਹੋਈ ਹੈ। ਗੁਰੂ ਪ੍ਰਗਟ ਹੋਣ ਤੋਂ ਬਿਨਾਂ ਸੰਗਤਾਂ ਵਿਆਕੁਲ ਹਨ। ਮੇਰੇ ਪੁੱਤਰ ਸ੍ਰੀ ਤੇਗ ਬਹਾਦਰ ਜੀ, ਜਿਨ੍ਹਾਂ ਨੂੰ ਸ੍ਰੀ ਹਰਿਕ੍ਰਿਸ਼ਨ ਜੀ ਗੁਰਿਆਈ ਦਾ ਬਚਨ ਕਰ ਗਏ ਸਨ, ਉਹ ਆਪਣਾ ਆਪ ਪ੍ਰਗਟ ਨਹੀਂ ਕਰਨਾ ਚਾਹੁੰਦੇ। ਆਪ ਇੱਥੇ ਆਣ ਕੇ ਨਿਰਣਾ ਕਰਕੇ ਗੁਰੂ ਅਸਥਾਨ ਗੁਰੂ ਅਸਥਾਪਨ ਕਰੋ ਅਤੇ ਇਸ ਰੌਲੇ ਨੂੰ ਮਿਟਾਓ। ਇਹ ਚਿੱਠੀ ਪੜ੍ਹ ਕੇ ਦਵਾਰਕਾ ਦਾਸ ਜੀ ਭਾਈ ਗੜ੍ਹੀਏ ਨੂੰ ਨਾਲ ਲੈ ਕੇ ਬਕਾਲੇ ਪਹੁੰਚ ਗਏ। ਪਿੰਡ ਤੋਂ ਬਾਹਰ ਖੜ੍ਹੇ ਹੋ ਕੇ ਵਿਚਾਰ ਕੀਤੀ ਕਿ ਪਹਿਲਾਂ ਸ੍ਰੀ ਤੇਗ ਬਹਾਦਰ ਜੀ ਪਾਸ ਚੱਲੀਏ ਜਾਂ ਧੀਰ ਮੱਲ ਜੀ ਪਾਸ। ਪਰ ਕਿਉਂਕਿ ਚਿੱਠੀ ਮਾਤਾ ਵੱਲੋਂ ਗਈ ਸੀ, ਇਸ ਕਰਕੇ ਸਲਾਹ ਕਰਕੇ ਮਾਤਾ ਜੀ ਪਾਸ ਘਰ ਚਲੇ ਗਏ। ਮਾਤਾ ਜੀ ਨੇ ਦੱਸਿਆ ਕਿ ਤੁਸਾਂ ਸੁਣ ਹੀ ਲਿਆ ਹੋਵੇਗਾ ਕਿ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਨੇ ਜੋਤੀ ਜੋਤ ਸਮਾਉਣ ਲੱਗਿਆਂ ਪੰਜ ਪੈਸੇ ਤੇ ਨਾਰੀਅਲ ਥਾਲ ਵਿੱਚ ਰੱਖ ਕੇ ਗੁਰੂ ਬਾਬਾ ਬਕਾਲੇ ਆਖ ਕੇ ਮੱਥਾ ਟੇਕ ਦਿੱਤਾ ਸੀ। ਧੀਰ ਮੱਲ ਕਿਉਂਕਿ ਕਰਤਾਰਪੁਰ ਬੈਠਾ ਪਹਿਲਾਂ ਹੀ ਪੂਜਾ ਕਰਵਾ ਰਿਹਾ ਸੀ, ਇਸ ਕਰਕੇ ਗੁਰੂ ਬਾਬਾ ਬਕਾਲੇ ਦੀ ਖਬਰ ਸੁਣ ਕੇ ਸਭ ਤੋਂ ਪਹਿਲਾਂ ਉਹ ਗੱਦੀ ਲਾ ਕੇ ਇੱਥੇ ਆਣ ਕੇ ਬੈਠਿਆ ਅਤੇ ਸੰਗਤ ਤੋਂ ਗੁਰੂ ਬਣ ਕੇ ਪੂਜਾ ਲੈ ਰਹੇ ਹਨ। ਜੇ ਮੈਂ ਇਹਨਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕਹਿੰਦੀ ਹਾਂ ਕਿ ਸੰਗਤ ਨੂੰ ਸੰਭਾਲੋ ਤਾਂ ਇਹ ਮਸਤ ਰਹਿੰਦੇ ਹਨ। ਇਸ ਵਾਸਤੇ ਤੁਹਾਨੂੰ ਸੱਦਿਆ ਹੈ ਕਿ ਤੁਸੀਂ ਇਹਨਾਂ ਨੂੰ ਪ੍ਰਗਟ ਕਰਕੇ ਸੰਗਤਾਂ ਦੀ ਚਿੰਤਾ ਦੂਰ ਕਰੋ। ਸ੍ਰੀ ਦਵਾਰਕਾ ਦਾਸ ਜੀ ਨੇ ਇੱਕ ਨਾਰੀਅਲ ਅਤੇ ਕੇਸਰ ਮੰਗਵਾ ਕੇ ਗੁਰੂ ਤੇਗ ਬਹਾਦਰ ਜੀ ਦੇ ਅੱਗੇ ਰੱਖਿਆ। ਭਾਈ ਗੜ੍ਹੀਏ ਪਾਸੋਂ ਆਪ ਜੀ ਨੂੰ ਕੇਸਰ ਦਾ ਤਿਲਕ ਕਰਾ ਕੇ ਆਖਿਆ ਕਿ ਆਪ ਲੁਕ ਕੇ ਨਾ ਬੈਠੋ, ਪ੍ਰਗਟ ਹੋ ਕੇ ਸੰਗਤਾਂ ਨੂੰ ਸੁੱਖ ਬਖਸ਼ੋ। ਉਪਰੰਤ ਭਾਈ ਗੜ੍ਹੀਏ ਜੀ ਨੇ ਪ੍ਰਚਾਰ ਕਰਕੇ ਸਿੱਖਾਂ ਨੂੰ ਗੁਰੂ ਜੀ ਦੀ ਸ਼ਰਨ ਵਿੱਚ ਲਿਆਂਦਾ। ਥੋੜ੍ਹੇ ਦਿਨਾਂ ਉਪਰੰਤ ਬਾਬਾ ਦਵਾਰਕਾ ਦਾਸ ਜੀ ਗੋਇੰਦਵਾਲ ਨੂੰ ਚਲੇ ਗਏ ਅਤੇ ਭਾਈ ਗੜ੍ਹੀਏ ਨੂੰ ਉੱਥੇ ਹੀ ਛੱਡ ਗਏ। ਪਰ ਗੁਰੂ ਤੇਗ ਬਹਾਦਰ ਜੀ ਫਿਰ ਵੀ ਮੰਜੀ ਲਾ ਕੇ ਨਾ ਬੈਠੇ, ਆਪ ਅੰਦਰ ਲਿਵ ਲੀਨ ਬੈਠੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।